ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨਾਲ ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਤੋਂ ਵੀ ਹੈ ਜੀ। ਅਸੀਂ ਤੁਹਾਨੂੰ ਟੌਪ ਦਾ ਇੱਕ ਨਗੀਨਾ ਦਿਖਾਵਾਂਗੇ, ਕਿੰਨਾ ਕੁ ਦੁੱਧ ਕੱਢਿਆ ਵਾ ਉਹ ਵੀ ਬਾਈ ਤੋਂ ਪੁੱਛਾਂਗੇ, ਜਾਂ ਕਿੰਨਾ ਕੁ ਚਿਰ ਲੰਮਾ ਸਮਾਂ ਦੁੱਧ ਦਿੰਦੀ ਹੈ। ਘਰ ਦੀ ਮੱਝ ਹੈ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਤੇ ਕੱਦ ਕਾਠ ਹੈਗਾ ਐਕਸਟਰਾ ਜੀ ਇਹਦਾ। ਦੁੱਧ ਵੀ ਦੱਸੂਗਾ ਬਾਈ ਕਿੰਨਾ ਕੁ ਦਿੱਤਾ ਤੇ ਕਿੰਨਾ ਕੁ ਲੰਮਾ ਸਮਾਂ ਦਿੱਤਾ ਉਹ ਵੀ ਦੱਸੂਗਾ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਕਾਲੇ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
98781 09498।
094 98।
98।
ਪਿੰਡ ਆਪਣਾ ਜੀ?
ਦੁੱਲੇ ਵਾਲਾ ਜੀ।
ਜ਼ਿਲ੍ਹਾ ਆਪਾਂ ਨੂੰ?
ਬਠਿੰਡਾ ਜੀ।
ਤਹਿਸੀਲ? ਰਾਮਪੁਰਾ ਫੂਲ ਹਨਾ?
ਤਹਿਸੀਲ ਫੂਲ, ਰਾਮਪੁਰਾ ਫੂਲ।
ਨੇੜੇ ਆਪਣੇ ਇਧਰਲੇ ਪਾਸੇ ਵੱਡਾ ਪਿੰਡ ਭਾਈ ਰੂਪਾ ਆ ਗਿਆ ਬਠਿੰਡੇ 'ਚ।
ਸਲਾਬਤਪੁਰਾ ਤੇ ਭਾਈ ਰੂਪਾ ਦੇ ਵਿਚਕਾਰ ਆ।
ਤੇ ਜੇ ਆਪਾਂ ਗੱਲ ਕਰ ਲਈਏ, ਆਪਣਾ ਪਿੰਡ ਲਾਸਟ ਆ ਗਿਆ ਬਠਿੰਡੇ ਦਾ, ਤੇ ਇਧਰੋਂ ਜੰਗੀਆਣਾ ਪਹਿਲਾ ਪਿੰਡ ਬਰਨਾਲੇ ਦਾ ਆ ਗਿਆ ਆਪਣੇ ਕੋਲ, ਜੇ ਇਧਰਲੇ ਪਾਸੇ ਕਿਸੇ ਭੈਣ ਭਰਾ ਨੇ ਆਉਣਾ।
ਹਾਂ ਹਾਂ ਹਾਂ।
ਜੇ ਫਰੀਦਕੋਟ ਕੰਨੋਂ ਆਉਣਾ ਤਾਂ ਸਲਾਬਤਪੁਰਾ ਆ ਜੇ, ਜੇ ਇਧਰੋਂ ਮਾਨਸਾ ਕੰਨੋਂ ਆਉਣਾ ਜਾਂ ਕਿਸੇ ਪਾਸੇ ਵੀ ਆਉਣਾ, ਰਾਮਪੁਰਾ ਹੋ ਗਿਆ।
ਸਲਾਬਤਪੁਰਾ ਆ ਗਿਆ। ਭਾਈ ਰੂਪਾ ਆ ਗਿਆ। ਹਾਂ, ਰਾਮਪੁਰਾ।
ਤੇ ਬਾਈ ਕਾਲੇ, ਜਿਹੜੀ ਅੱਜ ਆਪਾਂ ਝੋਟੀ ਵਿਕਾਊ ਕੀਤੀ ਆਪਣੇ ਘਰ ਦੀ, ਕੈ ਸੂਏ ਘਰੇ ਚੋਈ ਆ?
ਹੂੰ ਹੂੰ। ਇਹ ਦੋ ਸੂਏ ਚ ਹੋਈ ਆ ਘਰੇ ਆਪਾਂ।
ਦੋ ਸੂਏ ਚੋਈ ਆ। ਹੋਮ ਬਰੀਡ ਆਪਣੇ ਘਰ ਦੀ ਹੁੰਦੀ ਆ?
ਹਾਂ ਹਾਂ, ਘਰ ਦੀ, ਘਰ ਦੀ।
ਓਕੇ, ਹੋਮ ਬਰੀਡ ਆ ਬਾਈਆਂ ਦੀ, ਘਰ ਦੀ ਬਰੀਡ ਆ। ਤੇ ਕਾਲੇ ਵੀਰੇ, ਕਿੰਨਾ ਦੁੱਧ ਦਿੱਤਾ ਇਹਨੇ ਦੂਜੇ ਸੂਏ?
ਦੂਜੇ ਸੂਏ ਆਪਣੇ ਕੋਲੇ 15 ਪਲੱਸ ਦਿੱਤਾ ਇਹਨੇ।
ਜਮਾ ਹੋਰ ਗੱਲ ਆ।
ਜਮਾ। ਹਾਂ ਹਾਂ ਹਾਂ।
ਬਾਕੀ ਤਾਂ ਆਪਣੇ ਜਾਣ ਪਛਾਣ ਵਾਲੇ ਬੰਦੇ, ਆਪਣੇ ਘਰੇ ਹੀ ਮੱਝ ਖੜੀ ਆ ਸਮਝੋ ਜੀ। ਤੇ ਚੰਗੀ ਮੱਝ ਤੁਹਾਨੂੰ ਅੱਜ ਕਵਰ ਕਰਕੇ ਦੇਣ ਲੱਗਿਆ।
ਹੂੰ ਹੂੰ। ਸੰਗਰਾਮ ਤੋਂ ਗੱਭਣ ਆ ਇਹ।
ਸੰਗਰਾਮ ਤੋਂ?
ਹਾਂ।
ਓਕੇ, ਤੇ ਆਪ ਕੁਛ ਪਤਾ ਸੀ ਕਾਲੇ ਵੀਰੇ ਪਹਿਲਾਂ ਵੀ ਕਿਹੜੇ?
ਨਹੀਂ, ਆਪ ਦਾ ਨਹੀਂ ਪਤਾ, ਪਹਿਲਾਂ ਨਹੀਂ ਨੌਲੇਜ ਨਹੀਂ ਸੀ, ਹੈ ਚੰਗੇ ਟੀਕੇ ਦੀ, ਐ ਨਹੀਂ ਪਤਾ।
ਉਦੋਂ ਇੰਨੀ ਜਾਣਕਾਰੀ ਚੰਗੇ ਟੀਕੇ ਦੀ ਤਾਂ ਹੀ ਦੁੱਧ ਕੱਢਦੀ ਆ। ਤੇ ਅੱਜ ਕਿੰਨੇ ਦਿਨ ਬਾਕੀ ਪਏ ਵੀਰੇ ਕਾਲੇ?
ਹਾਂ। ਇਹਦੇ 8 ਤਰੀਕ ਨੂੰ ਦਿਨ ਪੂਰੇ ਆ।
8 ਤਰੀਕ ਨੂੰ ਦਿਨ ਪੂਰੇ ਆ, ਅੱਜ 5 ਹੋ ਚੁੱਕੇ ਤੇ 5-4 ਦਿਨ ਮੱਝ ਉੱਤੇ ਵੀ ਲੈ ਜਾਂਦੀ ਆ।
ਉੱਤੇ ਵੀ ਲਿਜਾ ਸਕਦੇ ਹਾਂ।
ਤੇ ਕੱਦ ਕਾਠ ਐਕਸਟਰਾ ਜੀ, ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ। ਚੰਗੀਆਂ ਚੋਂ ਆ ਗਈ ਜੀ, ਵੱਡੇ ਸਾਈਜ਼ ਦੀ ਆ ਗਈ, ਸਿੰਗ ਛੱਲੇ ਦੀ ਇੱਕ ਨੰਬਰ, ਚਾਰ ਚੁਫੇਰੇ ਦੀ ਇੱਕੋ ਸ਼ੇਪ ਸਿੰਗਾਂ ਦੀ। ਜੇ ਆਪਾਂ ਗੱਲ ਕਰ ਲਈਏ, ਐਕਸਟਰਾ ਆ ਗਈ, ਥੋੜੀ ਜਿਹੀ ਅੰਦਰ ਰਹੀ ਵੀ ਜ਼ਰੂਰ ਆ ਹਨਾ, ਇੱਕ ਥਾਂ ਗੜੀ ਰਹੀ ਆ।
ਹਾਂ ਹਾਂ।
ਆਹ ਦੇਖੋ ਜੀ, ਢੱਕੀ ਫਿਰਦੀ ਆ ਜੀ, ਮੋੜ ਲਿਓ ਜੀ। ਆਹ ਦੇਖੋ, ਐਕਸਟਰਾ ਕੱਦ ਕਾਠ ਆ ਮੱਝ ਦਾ। ਚੰਗੀਆਂ ਚੋਂ ਆ ਗਈ ਜੀ। ਪਿੱਠ ਪੁੜਾ ਦੀ ਚੌੜਾਈ ਜੇ ਆਪਾਂ ਗੱਲ ਕਰ ਲਈਏ, 2.5 ਤੋਂ 3 ਫੁੱਟ ਪਈ ਹੈ ਜੀ। ਆਹ ਦੇਖੋ, ਥਣ ਲੇਵੇ ਦੀ ਪੂਰੀ ਸਾਫ ਸੁਥਰੀ, ਚੰਗਾ ਥਣ ਲੇਵਾ ਇਹਨੇ ਤਿਆਰ ਕਰਕੇ ਕਰਮਾਂ ਇਹਨੇ ਫੇਰ ਸੂਣਾ। ਤੇ ਬਾਕੀ ਦਾ ਫਿੱਟ ਫਾਟ ਹਵਾਨਾ ਰੱਖੂ, ਚਾਰੇ ਥਣ ਨਿਕਲਵੇਂ ਪੂਰੇ ਸਪੇਸ ਤੇ ਲੱਗੇ ਵੇ ਆ। ਤੇ ਐਕਸਟਰਾ ਫਿਰ ਤੁਹਾਨੂੰ ਕਹਿ ਦਈਏ, ਤਾਂ ਹੀ ਦੱਸ ਦਈਦਾ ਵੀ ਵੱਡੇ ਕੱਦ ਕਾਠ ਦੀ ਆ ਗਈ, ਛੋਟਾ ਮੰਨ ਕੇ ਬਾਈ ਨੂੰ ਫੋਨ ਨਾ ਲਾਇਓ। ਤੇ ਬਾਈ ਕਾਲੇ, ਫਿਰ ਡਿਮਾਂਡ ਇਹਦੀ ਫੋਨ ਤੇ ਹੈਗੀ?
ਫੋਨ ਤੇ ਕਰ ਲਾਂ।
ਜਾਇਜ਼ ਹੀ ਹੋਊ?
ਹਾਂ ਹਾਂ, ਜੈ ਜੀ।
ਜਾਇਜ਼ ਹੋਊਗੀ, ਫੋਨ ਤੇ ਡਿਮਾਂਡ ਆ ਜੀ ਇਹਦੀ। ਤੇ ਕੱਲਾ ਕੱਲਾ ਥਣ ਲੱਗਿਆ ਵਾ, ਕਰ ਲਿਓ ਬਾਈ ਨਾਲ ਸੰਪਰਕ ਜਿਹਨੇ ਘਰੇ ਇੱਕ ਹੀ ਰੱਖਣੀ, ਇੱਕ ਹੀ ਵਾਧੂ ਆ। ਤੇ ਨੰਬਰ ਬਾਈ ਫੇਰ ਬੋਲ ਦੇ।
98781 09498।
ਪਿੰਡ ਸਾਡਾ ਦੁੱਲੇ ਵਾਲਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਇੱਕ ਝੋਟੀ ਸੀ ਇੱਕ ਤੁਹਾਨੂੰ ਦਿਖਾਤੀ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।